ਹਾਂਜੀ, ਹੈਲੋ।
ਹੈਲੋ।
ਹਾਂਜੀ, ਮੈਂ ਡਰਾਈਵਰ ਬੋਲਦਾ ਸੀ, ਗੁਰਚਰਨ ਸਿੰਘ।
ਹਾਂਜੀ, ਬੋਲੋ।
ਅਤੇ ਤੁਸੀਂ ਸਰਕਾਰੀ ਹਸਪਤਾਲ 'ਚੋਂ ਬੋਲਦੇ ਹੋ, ਬਰਨਾਲੇ ਤੋਂ?
ਹਾਂਜੀ।
ਹਾਂ, ਤੁਹਾਨੂੰ ਯਾਦ ਹੋਣਾ, ਮੈਂ ਦਵਾਈ ਲੈਣ ਆਉਂਦਾ ਹੁੰਦਾ ਤੁਹਾਡੇ ਕੋਲੇ।
ਅੱਛਾ।
ਹੂੰ।
ਅੱਛਾ।
ਹੂੰ।
ਕੀ ਨਾਮ, ਜਰਨੈਲ ਤੋਂ?
ਆਉਣਾ। ਨਹੀਂ ਨਹੀਂ, ਬਰਨਾਲੇ ਤੋਂ।
ਅੱਛਾ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਗੁਰਚਰਨ ਸਿੰਘ, ਤੁਸੀਂ ਨੋਟ ਕਰੋ, ਤੁਹਾਡੇ ਕੋਲੇ ਹੋਊਗਾ ਇਹ ਤਾਂ।
ਹੋਣਾ ਹੈ ਸ਼ਾਇਦ।
ਯਾਦ ਨਹੀਂ ਹੋਣਾ, ਤੁਸੀਂ ਮੈਨੂੰ ਸ਼ਕਲ ਤੋਂ ਜਾਣਦੇ ਹੋਵੋਗੇ। ਮੈਂ ਡਰਾਈਵਰ ਹੈਗਾ, ਮੈਂ ਗੱਡੀ ਗੁੱਡੀ ਵੀ ਲੈ ਕੇ ਜਾਂਦਾ ਹੁੰਦਾ। ਤੁਹਾਡੇ ਵੱਡੇ ਡਾਕਟਰ ਹੈ ਨਾ, ਉਹਨਾਂ ਨੂੰ ਵੀ ਕਈ ਵਾਰੀ ਛੱਡਣ ਛੁੱਡਣ ਜਾਣਾ ਹੁੰਦਾ ਨਾ, ਤਾਂ ਉਹ ਮੈਨੂੰ ਕਹਿੰਦੇ ਆ ਫਿਰ।
ਅੱਛਾ ਅੱਛਾ।
ਤੁਸੀਂ ਮੈਨੂੰ, ਮੈਂ ਆਊਂਗਾ ਤੁਹਾਡੇ ਕੋਲੇ ਨਾ, ਸ਼ਕਲ ਦੇ ਨਾਲ ਤੁਸੀਂ ਪਛਾਣ ਜਾਓਗੇ।
ਹਾਂ, ਹਾਂਜੀ, ਫਿਰ ਬੋਲੋ ਅੱਗੇ।
ਅਤੇ ਮੈਂ ਤੁਹਾਡੇ ਕੋਲ ਦਵਾਈ ਲੈਣ ਆਇਆ ਸੀ ਪਰਸੋਂ ਚੌਥੇ, ਤੁਹਾਨੂੰ ਸ਼ਾਇਦ ਯਾਦ ਹੋਊਗਾ।
ਅੱਛਾ। ਹਾਂਜੀ।
ਅਤੇ ਮੈਡਮ ਜੀ, ਤੁਸੀਂ ਕਿਹੋ ਜਿਹੀ ਦਵਾਈ ਦੇ ਤੀ ਮੈਨੂੰ, ਮੇਰਾ ਤਾਂ ਬਹੁਤ ਬੁਰਾ ਹਾਲ ਹੋ ਗਿਆ।
ਕੀ ਹੋ ਗਿਆ?
ਮੇਰਾ ਤਾਂ ਜਮਾਂ ਨਾ ਪੋਪਲੇ ਵਰਗਾ ਹੀ ਬਣ ਗਿਆ ਸੁੱਜ ਕੇ ਜਮਾਂ, ਪਤਾ ਨਹੀਂ ਤੁਸੀਂ ਕਿਹੜੀ ਗਲਤ ਦਵਾਈ ਦੇ ਤੀ ਕਿ ਕੀ ਦੇ ਤਾ ਤੁਸੀਂ।
ਨਹੀਂ, ਤੁਸੀਂ ਗ਼ਲਤ ਦਵਾਈ ਤਾਂ ਨਹੀਂ ਦਿੱਤੀ, ਤੁਹਾਨੂੰ ਜਾਂਚ ਕਰਕੇ ਦਵਾਈ ਦਿੱਤੀ ਹੈ ਨਾ।
ਨਹੀਂ ਨਹੀਂ, ਇੱਕ ਤਾਂ ਮੈਂ ਦੱਸਾਂ ਤੁਹਾਨੂੰ ਕੀ ਹੈ, ਇੱਕ ਤਾਂ ਜਿਹੜਾ ਉਤਲੇ ਉਤਲੀ ਜਿਹੜੀ ਛਤਰੀ ਹੁੰਦੀ ਹੈ ਜਿਹੜੀ,
ਹੂੰ।
ਉਹ ਛਤਰੀ ਦੇ ਬਾਹਰ ਬਾਹਰ ਦੀ ਛਤਰੀ ਸਮਝ ਗਏ ਤੁਸੀਂ ਜਿਹੜੀ ਉਹਦੀ ਸਮਾਨ ਦੀ,
ਹਾਂਜੀ, ਸਮਝ ਗਈ।
ਛਤਰੀ ਦੇ ਬਾਹਰ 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 ਦੀ ਜਿਹੜਾ ਦਾਣੇ ਦਾਣੇ ਜਿਹੇ ਹੋਏ ਪਏ ਆ।
ਹੂੰ।
ਅਤੇ ਛਤਰੀ ਦੀ ਜਿਹੜੀ ਥੱਲੜੀ ਜੜ ਹੁੰਦੀ ਹੈ, ਉਹ 'ਤੇ ਲੱਗਿਆ ਪਿਆ ਹੈਗਾ ਕੱਟ।
ਅੱਛਾ।
ਅਤੇ ਕੱਟ ਲੱਗਣ ਦੇ ਨਾਲ ਕਿਉਂਕਿ ਅਤੇ ਉਦੋਂ ਬਾਅਦ ਕੀ ਹੋਇਆ ਕਿ ਕੱਟ ਲੱਗ ਗਿਆ ਉਹਦੇ ਵਿੱਚ।
ਅੱਛਾ।
ਅਤੇ ਕੱਟ ਲੱਗ ਗਿਆ ਅਤੇ ਦੋਨਾਂ ਪਾਸੇ ਮਤਲਬ ਦਾਣੇ ਦਾਣੇ ਜਿਹੇ ਬਣ ਗਏ।
ਹੂੰ।
ਅਤੇ ਉਹ ਸੁੱਜ ਕੇ ਨਾ ਹੋਰ ਹੀ ਐਂ ਪੋਪਲਾ ਜਿਹਾ ਬਣ ਗਿਆ ਉਹਦਾ। ਹੁਣ ਉਹਦਾ ਮੈਂ ਇਲਾਜ ਕੀ ਕਰਾਂ? ਮੈਂ ਤਾਂ ਹੁਣ ਇਹੀ ਕਹਿੰਦਾ ਸੀਗਾ, ਹੁਣ ਨਾ ਤਾਂ ਹੁਣ ਦੇਖੋ ਰੋਗ ਵੀ ਇਹੋ ਜਿਹਾ, ਨਾ ਤਾਂ ਬੰਦਾ ਕਿਸੇ ਨੂੰ ਦੱਸਣ ਜੋਗਾ।
ਨਹੀਂ, ਤੁਸੀਂ ਤੁਹਾਨੂੰ ਦੱਸਿਆ ਹੋਇਆ ਸੀ, ਇੱਕ ਦੋ ਦਿਨ ਤੁਸੀਂ ਰੈਸਟ ਕਰਨਾ ਸੀ ਦਵਾਈ ਲੈ ਕੇ।
ਰੈਸਟ ਕਰਨ ਨੂੰ ਮੇਰੇ ਕਿਹੜਾ ਉੱਥੇ ਕੋਈ ਪਾਂ ਪਈ ਵੀ ਸੀਗੀ। ਮੈਂ ਤਾਂ ਪ੍ਰੋਬਲਮ ਇਹ ਸੀ ਵੀ ਮੈਨੂੰ ਤਾਂ ਥੋੜ੍ਹਾ ਜਿਹਾ ਸਰੀਰ ਖੜਾ ਨਹੀਂ ਹੁੰਦਾ ਸੀ, ਇਸ ਕਰਕੇ ਮੈਂ ਤੁਹਾਡੇ ਕੋਲ ਆਇਆ ਸੀ।
ਹਾਂ, ਤਾਂ ਸਰੀਰ ਖੜਾ ਨਹੀਂ ਹੁੰਦਾ ਸੀ ਨਾ, ਤੇ ਫਿਰ ਤੁਸੀਂ 10 ਮਿੰਟ ਮਤਲਬ ਵੇਟ ਕਰਨਾ ਸੀਗਾ, ਐਂ ਥੋੜ੍ਹੀ ਤੁਸੀਂ ਰੈਗੂਲਰ ਕਰਿਆ ਆਉਣਾ ਫਿਰ।
ਹੂੰ। ਰੈਗੂਲਰ।
ਹਮ। ਨਹੀਂ, ਤੁਸੀਂ ਮਤਲਬ ਦਵਾਈ ਲਈ ਸੀਗੀ, ਆਹਿਸਤਾ ਆਹਿਸਤਾ ਕਰਨਾ ਸੀਗਾ, ਰੁਕ ਰੁਕ ਕੇ। ਮਤਲਬ ਜਿਵੇਂ ਅੱਜ ਇੱਕ ਵਾਰੀ ਕਰ ਲਿਆ, ਕੱਲ ਨੂੰ ਦੋ ਵਾਰੀ ਕਰ ਲਿਆ, ਐਂ ਤਾਂ ਵਧੀਆ ਹੋ ਸਕਦਾ ਸੀਗਾ। ਹੁਣ ਇੱਕੇ ਦਮ ਤੁਸੀਂ ਪਹਿਲਾਂ ਤਾਂ ਤੁਹਾਡਾ ਵੀ ਮਤਲਬ ਜਦੋਂ ਹੋਇਆ ਲਗਾਤਾਰ ਕਰ ਲਿਆ ਤੇ ਕੱਟ ਹੋਰ ਤੁਹਾਡੇ ਪੈਣਗੇ, ਹੋਰ ਕਿਤੇ ਪੈਣਗੇ।
ਤੇ ਮੈਂ
ਤੁਹਾਨੂੰ ਸੋਚਣ ਦਵਾਈ ਨਾਲ ਉਤਰੀ ਹੈ ਤਾਂ ਕੱਟ ਹੀ ਤਾਂ ਪੈਣਗੇ ਉਹਦੇ।
ਨਹੀਂ ਕੱਟ।
ਨਹੀਂ ਨਹੀਂ, ਤੁਸੀਂ ਮੇਰੀ ਗੱਲ ਨਹੀਂ ਸਮਝੇ ਤੁਸੀਂ ਮੇਰੀ।
ਹੂੰ।
ਤੁਸੀਂ ਮੈਨੂੰ ਉਸ ਦਿਨ ਕਿਹਾ ਸੀਗਾ ਵੀ ਤੁਸੀਂ ਕੁਛ ਮਰਜ਼ੀ ਕਰੀ ਜਾਓ, ਇਹਨਾਂ ਕੋਈ ਦਿੱਕਤ ਨਹੀਂ ਆਉਣੀ, ਕੋਈ ਪਰੇਸ਼ਾਨੀ ਨਹੀਂ ਹੋਣੀ, ਹਨਾ।
ਤੁਸੀਂ ਕਿਹਾ ਤਾਂ ਸੀਗਾ ਅਸੀਂ, ਪਰ ਅਸੀਂ ਐਂ ਵੀ ਨਹੀਂ ਆਖਿਆ ਸੀ ਸਾਬ ਤੁਸੀਂ ਰੈਗੂਲਰ ਕਾ ਤਿੰਨ ਵਾਰੀ ਕਰ ਲਓ ਜੀ।
ਹੂੰ। ਅੱਛਾ, ਨਹੀਂ ਤੁਸੀਂ ਕਿਹਾ ਸੀ ਕੁਛ ਮਰਜ਼ੀ, ਮੈਂ ਤੁਹਾਨੂੰ।
ਕੋਈ ਵੀ ਚੀਜ਼ ਨੂੰ ਆਪਾਂ ਰਗੜੀ ਰੱਖਾਂਗੇ, ਰਗੜੀ ਰੱਖਾਂਗੇ, ਕੱਟ ਤਾਂ ਪੈਣਗੇ ਉਹਦੇ 'ਚ।
ਨਹੀਂ ਨਹੀਂ, ਕੱਟ ਤਾਂ ਪੈਂਦੇ ਹੀ ਆ, ਤੁਸੀਂ ਗੱਲ ਨਹੀਂ ਸਮਝੇ ਮੇਰੀ। ਤੁਸੀਂ ਮੈਨੂੰ ਕਿਹਾ, ਮੈਂ ਤੁਹਾਨੂੰ ਇਹ ਕਿਹਾ ਸੀ ਮੈਡਮ ਜੀ ਕੋਈ ਨੁਕਸਾਨ ਤਾਂ ਹੈ ਨਹੀਂ। ਤੁਸੀਂ ਉਦੋਂ ਹੀ ਕਹਿ ਦਿੰਦੇ ਵੀ ਇਹਦਾ ਨੁਕਸਾਨ ਵੀ ਆਹ ਹੋ ਸਕਦਾ, ਫਿਰ ਤਾਂ ਮੈਂ ਪਰਹੇਜ਼ ਕਰਦਾ, ਹਨਾ। ਹੂੰ।
ਜੀ, ਤੁਸੀਂ ਆਪ ਖਿਆਲ ਰੱਖਣਾ ਸੀ ਨਾ ਇਹਦੇ ਵਿੱਚ, ਅਸੀਂ ਕੀ ਕਰ ਸਕਦੇ ਹਾਂ ਹੁਣ।
ਹੁਣ ਮੈਂ ਲਿਆ ਕੇ ਤੁਹਾਨੂੰ ਦਿਖਾਵਾਂ ਕਿ ਮੇਰਾ ਕਿਹੋ ਜਿਹਾ ਹੋਇਆ ਪਿਆ ਜੀ।
ਫੋਟੋ ਖਿੱਚ ਕੇ ਲਿਆ ਦਿਓ ਜੀ, ਦੇਖ ਲਾਂਗੇ।
ਫੋਟੋ ਖਿੱਚ ਕੇ ਮੈਂ WhatsApp ਕਰ ਦਿਆਂਗੇ।
ਹਾਂ, WhatsApp ਕਰ ਦਿਓ ਜੀ।
ਡਰਨਾ ਜਾਵੇ ਹੁਣ ਮੈਂ ਖਿੱਚ ਕੇ ਭੇਜਦਾ।
ਨਹੀਂ ਡਰਦੇ ਜੀ, ਸਾਡਾ ਕੰਮ ਹੀ ਇਹ ਹੈ।
ਅੱਛਾ, ਸਾਰਾ ਦਿਨ ਦੇਖਦੇ ਰਹਿੰਦੇ ਲੋਕਾਂ ਦੇ।
ਹੋਰ ਸਾਡਾ ਇਹੀ ਕੰਮ ਹੈ।
ਅੱਛਾ, ਕਿ ਆ ਫੋਟੋ ਭੇਜੀ, ਖੋਲ ਕੇ ਦੇਖਿਓ।
ਹੂੰ। ਦੇਖਦੇ ਹਾਂ।
ਹਾਂ, ਦੇਖੋ ਫੋਟੋ ਦੇਖੋ। ਹੂੰ।
ਇਹ ਤਾਂ ਤੁਸੀਂ ਬਾਲਾ ਹੀ ਬੁਰਾ ਹਾਲ ਕਰ ਰੱਖਿਆ ਹੈ।
ਬੁਰਾ ਹਾਲ ਤਾਂ ਛੱਡੋ, ਪਹਿਲਾਂ ਦੱਸੋ ਪਸੰਦ ਆਇਆ ਕਿ ਨਹੀਂ?
ਪਸੰਦ ਤਾਂ ਆ ਗਿਆ।
ਅੱਛਾ, ਤੇ ਲੈ ਲਓ ਫਿਰ, ਪਸੰਦ ਆਇਆ ਤਾਂ।
ਹਾਂ।
ਪਸੰਦ ਆਇਆ ਤਾਂ ਰੱਖ ਲਓ ਇਹਨੂੰ।
ਰੱਖਣਾ ਕਰਦਾ, ਇਹਦੇ ਇਲਾਜ ਕਰਾਂਗੇ।
ਇਲਾਜ ਨਹੀਂ, ਤੁਸੀਂ ਇਲਾਜ ਦੂਜਾ ਕਰ ਦਿਓ ਇਹਦਾ। ਇਹ ਜ਼ਖਮਾਂ ਤੇ ਆਪਣੀ ਮਲਮ ਲਾ ਦਿਓ।
ਕੋਈ ਨੀ, ਲਾ ਦਿਆਂਗੇ, ਮਲਮ ਲਾ ਦਿਆਂਗੇ।
ਹੂੰ, ਕਦੋਂ ਲਵਾਉਣ ਆਈਏ ਮਲਮ ਫਿਰ ਤੁਹਾਡੇ ਕੋਲੇ?
ਕੱਲ੍ਹ ਹੀ ਆ ਜਾਓ ਜੀ।
ਕਿਹੜੀ ਮਲਮ ਲਾਉਂਗੇ? ਜੇ ਤੁਹਾਨੂੰ ਰੱਬ ਨੇ ਦਿੱਤੀ ਮਲਮ ਉਹ ਲਾਉਂਗੇ ਜਾਂ ਕੋਈ ਹੋਰ ਮਲਮ ਲਾਉਂਗੇ?
ਮੈਡੀਕਲ ਵਾਲੀ ਲਾਵਾਂਗੇ।
ਉਹ ਮੈਡੀਕਲ ਵਾਲੀ ਨਹੀਂ ਮੈਂ ਲਵਾਉਣੀ ਵੀ, ਐਂ ਐਂ ਨਾ ਕਰੋ ਹੁਣ, ਭੱਜੋ ਨਾ ਮੇਰੇ।
ਲੈ ਰੱਬ ਨੇ ਦਿੱਤੀ ਹੈ ਤੇ ਫਿਰ, ਰੱਬ ਨੇ ਦਿੱਤੀ ਹੈ ਤੇ ਫਿਰ।
ਕਿਹਦੇ ਲਾਉਣੀ ਹੈ ਫਿਰ ਰੱਬ ਨੇ ਦਿੱਤੀ ਮਲਮ ਫਿਰ? ਹੂੰ। ਕਿਹਦੇ ਲਾਉਣੀ ਹੈ?
ਹੂੰ।
ਕਿਹਦੇ ਲਾਉਣੀ ਹੈ ਰੱਬ ਵਾਲੀ ਮਲਮ ਫਿਰ, ਮੈਨੂੰ ਨੀ ਲਵਾਉਣੀ ਕਿ? ਹੂੰ।
ਕਿ ਮਲਮ ਤੁਹਾਡੀ ਲਾਵਾਂਗੇ, ਤੁਸੀਂ ਆਓ ਤਾਂ ਸਹੀ।
ਚੱਲ ਫਿਰ ਮੈਂ ਆਉਣਾ ਟਾਈਮ ਕੱਢ ਕੇ ਹੁਣੇ, ਤੇ ਤੁਸੀਂ ਤਿਆਰ ਰਹੋ ਫਿਰ, ਸਾਰਾ ਕੰਮ ਕਰ ਦਿਓ ਮੇਰਾ ਕੰਮ ਪੱਕਾ, ਠੀਕ ਹੈ?
ਹਾਂਜੀ, ਠੀਕ ਹੈ।
ਠੀਕ ਹੈ, ਫਿਰ ਮੈਂ ਨਾ 5-7 ਮਿੰਟਾਂ ਬਾਅਦ ਤੁਰਦਾ, ਫਿਰ ਆਉਣਾ ਤੁਹਾਡੇ ਕੋਲ।
ਠੀਕ ਹੈ ਜੀ।
ਠੀਕ ਹੈ।